ਕਿਹੜੇ ਸਕੂਲ ਦੀ ਗੱਡੀ ਹੈ?
ਮਿਨੀਅਮ ਸਕੂਲ ਦੀ।
ਵਰਦੀ ਨਹੀਂ ਪਾਈ ਤੁਸੀਂ?
ਸਰ।
ਇੱਕ ਹੀ ਵਰਦੀ ਹੈ?
ਹਾਂਜੀ।
ਨਹੀਂ, ਇਸ ਤਰ੍ਹਾਂ ਨਹੀਂ। ਆਓ ਅੰਦਰ, ਦਿਖਾਓ ਮੈਨੂੰ। ਹੋਰ ਬਈ ਬੱਚਿਓ, ਠੀਕ ਹੋ? ਕਾਇਮ ਹੋ? ਹਵਾ ਹਵਾ ਲੱਗਦੀ ਹੈ? ਇਹਦੇ ਵਿੱਚ ਕੈਮਰਾ ਲੱਗਾ, ਚੱਲਦਾ ਤੁਹਾਡਾ ਕੈਮਰਾ? ਚੱਲਦਾ ਕਿ ਨਹੀਂ? ਕੈਮਰਾ ਚੱਲਦਾ?
ਪਤਾ ਨਹੀਂ ਭਾਜੀ, ਮੈਂ ਥੋੜਾ ਨਵਾਂ ਹੀ ਆਇਆ।
ਪਤਾ ਨਹੀਂ, ਇਹ ਨਹੀਂ ਗੱਲ। ਤੇ ਫਸਟ ਏਡ ਕਿੱਟ ਹੈਗੀ ਹੈ?
ਹਾਂਜੀ।
ਇਹ ਤੇਰਾ 0 ਮੀਟਰ ਹੋਇਆ। ਇਹ ਤੁਹਾਡਾ ਮੀਟਰ ਖਰਾਬ ਹੈ ਕਿ ਜਾਂ ਜ਼ੀਰੋ ਤੇ ਹੋਇਆ ਹੈ, ਜਿਵੇਂ ਭਰਨ ਵਾਲੀ ਹੈ?
ਲਾ ਕੇ ਦਿਖਾਓ ਭਲਾ ਜੀ।
ਇਹਨੂੰ ਚਲਾਉਣ ਦੀ ਜਾਂਚ ਹੈ?
ਵਿੱਚ ਗਿਆ ਸੀ।
ਹੈ ਹੀ ਨਹੀਂ। ਇਹ ਤੇਰਾ ਗੈਸ ਤੋਂ ਬਿਨਾਂ ਹੈ, ਇਹ ਖਾਲੀ ਆ। ਇਹਨੂੰ ਭਰਵਾ ਕੇ ਇਹਦੀ ਗੱਡੀ ਦਾ ਕਰੋ ਨੰਬਰ ਨੋਟ, ਮੋਬਾਈਲ ਨੰਬਰ ਇਹਦਾ ਲਓ। ਇਹ ਸਾਰੀਆਂ ਚੀਜ਼ਾਂ ਆਪਣੀਆਂ ਸੈੱਟ ਕਰਕੇ ਤੇ ਮੈਨੂੰ ਚੈੱਕ ਕਰਾਉਣਾ ਹੈ। ਜੇ ਨਾ ਚੈੱਕ ਕੀਤਾ ਤੇ ਫਿਰ ਤੈਨੂੰ ਭਾਰੀ ਜੁਰਮਾਨਾ ਹੋਏਗਾ। ਵਰਦੀ ਆਪਣੀ ਪਾ ਕੇ ਰੱਖਣੀ ਹੈ।